ਬੀਤੇ ਦਿਨੀ ਮਾਨਸਾ ਜ਼ਿਲ੍ਹੇ ਦੇ ਪਿੰਡ ਖਿਆਲਾ ਕਲਾਂ ਦੇ ਵਿੱਚ ਸਾਬਕਾ ਲੇਡੀ ਸਰਪੰਚ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਨੇ ਵੱਡਾ ਖੁਲਾਸਾ ਕਰਦੇ ਹੋਏ ਜਾਣਕਾਰੀ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਦੋ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ, ਉਹ ਮ੍ਰਿਤਕ ਦੇ ਰਿਸ਼ਤੇਦਾਰ ਨੇ ਤੇ ਪਰਿਵਾਰ ਦੇ ਵਿੱਚੋਂ ਹੀ ਨੇ ਤੇ ਇਹਨਾਂ ਦਾ ਆਪਸੀ ਝਗੜਾ ਚੱਲਦਾ ਸੀ ਤੇ ਪਹਿਲਾਂ ਵੀ ਤਕਰਾਰਬਾਜ਼ੀ ਹੁੰਦੀ ਰਹਿੰਦੀ ਸੀ, ਲੇਕਿਨ ਹੁਣ ਜਦੋਂ ਤਕਰਾਰ ਹੋਈ ਤਾਂ ਗੱਲ ਜ਼ਿਆਦਾ ਵੱਧ ਗਈ ਤੇ ਮ੍ਰਿਤਕਾ ਦੇ ਭਤੀਜੇ ਲੱਗਦੇ ਨੌਜਵਾਨ ਤੇ ਉਸਦੇ ਪਿਤਾ ਵੱਲੋਂ ਗੋਲੀਆਂ ਮਾਰ ਕੇ ਸਾਬਕਾ ਲੇਡੀ ਸਰਪੰਚ ਦਾ ਕਤਲ ਕਰ ਦਿੱਤਾ। ਪੁਲਿਸ ਵੱਲੋਂ ਵਾਰਦਾਤ ਦੇ ਵਿੱਚ ਵਰਤੀ ਗਈ ਗੱਡੀ ਵੀ ਬਰਾਮਦ ਕਰ ਲਈ ਗਈ ਹੈ ਤੇ ਹਾਲੇ ਇਸ ਮਾਮਲੇ ਦੇ ਵਿੱਚ ਇੱਕ ਆਰੋਪੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਮ- ਮਹਿੰਦਰਜੀਤ ਕੌਰ, ਵਾਈਫ ਆਫ ਮਨਪ੍ਰੀਤ ਸਿੰਘ, ਉਹ ਇਹਨਾਂ ਦਾ ਮਰਡਰ ਹੋ ਗਿਆ ਸੀਗਾ। ਪੰਤਾਲੀ ਸਾਲ ਉਮਰ ਸੀ ਇਹਨਾਂ ਦੀ। ਤੋ ਸਦਰ ਮਾਨਸਾ ਇਹ ਮੁਕੱਦਮਾ ਨੰਬਰ ਪੱਚੀ ਚੌਵੀ ਇੱਕ ਵੀਹ ਸੌ ਛੱਬੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌ, ਤਿੰਨ ਜਿਮਨ ਪੰਜ ਤੇ ਇਕਾਹਠ ਜਿਮਨ ਦੋ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਇਹ ਅਸੀਂ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਇਹਦੇ 'ਚ ਅੱਜ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਨੇ, ਅਮਰਿੰਦਰ ਸਿੰਘ ਸਨ of Bhagwant Singh ਤੇ ਦੂਸਰਾ ਇਹਨਾਂ ਦਾ ਫਾਦਰ ਭਗਵੰਤ ਸਿੰਘ ਸਨ of Mall Singh. ਤੇ ਮੋਟਿਵ ਇਹਨਾਂ ਦਾ ਇਹ ਡੋਮੈਸਟਿਕ ਡਿਸਪਿਊਟ ਸੀਗਾ ਬੇਸਿਕਲੀ, ਇਹਨਾਂ ਦਾ ਘਰੇਲੂ ਪ੍ਰਾਪਰਟੀ ਵਗੈਰਾ ਦੇ ਹੋਰ ਝਗੜੇ ਸੀ। ਤੇ ਮਰਡਰ ਵਾਲੇ ਦਿਨ ਕੋਈ ਮਲਬਾ ਵਗੈਰਾ ਸਿੱਟਿਆ ਹੋਇਆ ਸੀ, ਉਹਨੂੰ ਲੈ ਕੇ ਹੀ ਇਹਨਾਂ ਦੀ ਆਪਸ 'ਚ ਖਹਿਬਾਜੀ ਹੋ ਗਈ ਤੇ ਉਹ ਗੁੱਸੇ 'ਚ ਉਹਨੇ ਤੈਸ਼ 'ਚ ਆ ਕੇ ਬੱਤੀ ਬੋਰ ਪਿਸਟਲ ਦੇ ਨਾਲ ਤਿੰਨ ਫਾਇਰ ਅਮਰਿੰਦਰ ਨੇ ਮਾਰੇ ਤੇ ਉਹਦੇ ਫਾਦਰ ਭਗਵੰਤ ਸਿੰਘ ਨੇ ਉਹ ਸਕਾਰਪੀਓ ਐਨ ਗੱਡੀ ਸੀ ਜਿਹੜੀ, ਉਹਦੇ 'ਚ ਬਾਰਾਂ ਬੋਰ ਨਾਲ ਫਾਇਰ ਮਾਰਿਆ। ਤੇ ਇਹਦੇ 'ਚ ਪੋਸਟਮਾਰਟਮ ਰਿਪੋਰਟ ਸਾਨੂੰ ਹਲੇ ਅਵੇਟਡ ਹੈਗੀ ਆ ਤੇ ਜਿਹੜਾ ਵਹੀਕਲ ਸਕਾਰਪੀਓ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈਗੀ ਆ। ਤੀਜਾ ਅਕਿਊਜ਼ਡ ਹੈ ਗੁਰਪਾਲ ਸਿੰਘ, ਉਹ ਅ, ਫਰਾਰ ਹੈ, ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ। ਤੇ ਇਹ ਇੱਕੋ ਹੀ ਫੈਮਿਲੀ ਸੀਗੀ ਸਾਰੀ। ਇੱਕ ਤਾਂ ਅਕਿਊਜ਼ਡ ਦੀ ਜਿਹੜੀ ਸੀ ਮਰਨ ਵਾਲੀ ਲੇਡੀ ਚਾਚੀ ਸੀ ਲੱਗਦੀ ਸੀ, ਦੂਜੇ ਦੀ ਭਾਬੀ ਲੱਗਦੀ ਸੀ ਚਾਚੇ ਦੀ ਨੂੰਹ। ਤੋ ਇਹ ਇੱਕ ਫੈਮਿਲੀ ਦਾ ਇਹਨਾਂ ਦਾ ਆਪਦਾ ਸ਼ਰੀਕੇ ਕਬੀਲੇ ਦਾ ਹੀ ਡਿਸਪਿਊਟ ਸੀਗਾ। ਪਰ ਸਾਡ ਬੱਤੀ ਬੋਰ ਰਿਵਾਲਵਰ ਸੀਗਾ ਜੀ ਇੱਕ, ਉਹਦੇ ਨਾਲ ਤਿੰਨ ਫਾਇਰ।
ਇਹਦੇ ਚ ਅਸਲਾ ਕਿਹੜਾ ਸੀਗਾ ਜੋ ਬਰਾਮਦ ਹੋਇਆ? ਕੀ ਇਹ ਲਾਇਸੈਂਸੀ ਸੀ ਜਾਂ ਦੂਸਰਾ ਸੀ?
ਇਹ ਲਾਇਸੈਂਸੀ ਸੀਗਾ ਜੀ ਤੇ ਬੱਤੀ ਬੋਰ ਗਨ ਸੀ, ਅਹ ਬੱਤੀ ਬੋਰ ਰਿਵਾਲਵਰ ਤੇ ਬਾਰਾਂ ਬੋਰ ਗਨ। ਬਾਕੀ ਪੋਸਟਮਾਰਟਮ ਰਿਪੋਰਟ ਹਲੇ ਅਵੇਟਡ ਹੈ, ਉਹ ਉਦੋਂ ਬਾਅਦ ਸਾਨੂੰ ਹੋਰ ਪਿਕਚਰ ਕਲੀਅਰ ਹੋ ਜੂਗੀ।
ਕਤਲ ਦਾ ਇਹਨਾਂ ਨੇ ਕਾਰਨ ਦੱਸਿਆ ਨਹੀਂ ਜੀ ਵੀ ਕਿਉਂ ਐਡਾ ਬੜਾ?
ਕਤਲ ਦਾ ਕਾਰਨ ਤਾਂ ਡੋਮੈਸਟਿਕ ਸ਼ਰੀਕਾਬਾਜੀ, ਆਪਸ 'ਚ ਇਹਨਾਂ ਦਾ ਖਹਿਬਾਜੀ ਪਹਿਲਾਂ ਵੀ ਹੁੰਦੀ ਸੀ। ਗਵਾਂਢੀ ਸੀਗੇ, ਬਿਲਕੁਲ ਨਾਲ ਨਾਲ ਦੇ ਘਰ ਸੀ ਤੇ ਇੱਕ ਬਿਲਕੁਲ ਸਾਹਮਣੇ ਘਰ ਸੀ ਤੀਜੇ ਅਕਿਊਜ਼ਡ ਦਾ। ਉਸ ਦਿਨ ਇਹਨਾਂ ਦਾ ਮਲਬਾ ਵਗੈਰਾ ਸਿੱਟਣ ਪਿੱਛੇ ਝਗੜਾ ਵੱਧ ਗਿਆ ਤੇ ਉਹਨੇ ਤੈਸ਼ 'ਚ ਆ ਕੇ ਫਾਇਰ ਮਾਰ ਦਿੱਤਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।